ਥਾਨਕ ਪੁਲਿਸ ਵੱਲੋਂ ਨਸ਼ਿਆ ਵਿਰੋਧ ਜੰਗ ਮੋਹਮ ਤਹਿਤ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖਣ ਨਸ਼ਾ ਖਰੀਦਣ ਵਾਲਿਆਂ ਦੀ ਪਛਾਣ ਕਰਨ ਤੇ ਨਸ਼ਾ ਦੀ ਦੂਰ ਵਰਤੋਂ ਨੂੰ ਰੋਕਣ ਲਈ ਮੰਡੀ ਗੋਬਿੰਦਗਰ ਟਿਹਾ ਕਲੋਨੀ ਤੇ ਸੰਤ ਨਗਰ ਇਲਾਕੇ ਦੇ ਵਿੱਚ ਦੋ ਮਹੱਤਵਪੂਰਨ ਥਾਵਾਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਇਸ ਸਬੰਧੀ ਜਾਣਕਾਰੀ ਦੇਂਦੇ ਹੋਏ ਡੀਐਸਪੀ ਗੁਰਦੀਪ ਸਿੰਘ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਵਿਖਾਲ ਦੀ ਮੌਜੂਦਗੀ ਦੇ ਵਿੱਚ ਕਿਹਾ ਹੈ ਕਿ ਇਹਨਾਂ ਕੈਮਰਿਆਂ ਦੀ ਮਦਦ ਦੇ ਨਾਲ ਸ਼ੱਕੀ ਗਤੀਵਿਧੀਆਂ ਦੀ ਨਜ਼ਰ ਜੜੀ ਹੋ ਰੱਖੀ ਜਾਵੇਗੀ ਅਤੇ ਨਜਾਇਜ਼ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਲੋਕ ਵਿਰੁੱਧ ਕਾਨੂੰਨ ਕੀ ਕਾਰਵਾਈ ਕੀਤੀ ਜਾਵੇਗੀ ਇਹ ਸਾਡਾ ਗਵਿੰਦਗੜ੍ਹ ਦੇ ਵਿੱਚ ਦੋ ਡਰੱਗ ਸਪੌਟ ਏਰੀਏ ਸੀਗੇ ਤੇ ਮਾਸਟਰ ਕਲੋਨੀ ਇੱਕ ਟਾਇਆ ਵਸਤੀ ਹੈ ਸਾਡੇ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਕਰਵਾਲ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਨੇ ਇੱਥੇ ਕੈਮਰਾ ਇੰਸਟਾਲ ਕੀਤੇ ਹੈਗੇ ਤੇ ਸਾਡੀ ਨਿਗਰਾਨੀ ਹੈ ਕਿ ਜਿਹੜਾ ਕੋਈ ਇੱਥੇ ਨਸ਼ਾ ਖਰੀਦਣ ਆਉਂਦੇ ਸੀ ਵੇਚਣ ਆਉਂਦੇ ਸੀ ਇਹ ਉਹਨਾਂ ਤੇ ਨਿਗਰਾਨੀ ਹੈ ਸਾਡੀ ਤੁਹਾਡੇ ਰਾਈ ਮੇਰੀ ਇਹ ਵੀ ਬੇਨਤੀ ਹੈਗੀ ਹੈ ਜੇ ਪਹਿਲਾਂ ਤਾਂ ਇੱਥੇ ਕਾਰਵਾਈ ਕਰਕੇ ਅਸੀਂ ਸਾਨੂੰ ਭਰੋਸਾ ਲੱਗ ਪੱਗਾ ਅਸੀਂ ਬੰਦ ਕਰ ਦਿੱਤਾ ਫਿਰ ਵੀ ਜੇ ਕੋਈ ਇੱਥੇ ਆਏਗਾ ਸੋ ਸਮਝ ਕੇ ਆਵੇ ਇੱਥੇ ਨਸ਼ਾ ਮਿਲਣਾ ਨਹੀਂ ਕਿ ਕੈਮਰੇ ਲੱਗੇ ਆ ਕਿ ਸਾਡੀ ਪ੍ਰਾਪਰਟੀ ਹੈਗੀ ਤੇ ਜੇ ਕੋਈ ਆਇਆ ਤੇ ਉਹਦੇ ਤੇ ਬੜੀ ਸਖਤ ਕਾਰਵਾਈ ਹੋਏਗੀ ਤੇ ਸਾਡੀ 24 ਘੰਟੇ ਇਹਦੇ ਤੇ ਨਿਗਰਾਨੀ ਰੱਖੀ ਜਾਣੀ ਹੈ ਸਾਡਾ ਆਪ ਮੁਲਾਜ਼ਮ ਚੱਕਰ ਆਇਆ ਕਰੇਗਾ ਤੇ ਇਸ ਦੋਨਾਂ ਜਗ੍ਹਾ ਤੇ ਅਸੀਂ 14-15 ਕੈਮਰੇ ਲਾਏ ਨੇ ਕਿ ਸੋ ਜਿਸਨੇ ਕਿਸੇ ਨੇ ਆਉਣਾਗਾ ਤਾਂ ਆਪਣਾ ਧਿਆਨ ਰੱਖ ਕੇ ਆਵੇ ਸਾਡੀ ਨਗਰ ਤੋਂ ਬਚ ਨਹੀਂ ਸਕਦਾ ਇਹ ਇਥੇ ਅਸੀਂ ਵੱਖ-ਵੱਖ ਥਾਵਾਂ ਤੇ ਡੀਵੀਆ ਰੱਖਿਆ ਜਿੱਤੇ ਤੁਸੀਂ ਹੁਣ ਇੰਦਰ ਜਾ ਕੇ ਇਥੇ ਡੀਵੀਆ ਰੱਖਿਆਗਾ ਦੂਜੇ ਪਾਸੇ ਉਧਰ ਵੀ ਰੱਖਿਆਗਾ ਮਤਲਬ ਤਿੰਨ ਥਾਵਾਂ ਤੇ ਡੀਵੀਆ ਰੱਖਿਆ ਤੇ ਇਹਨਾਂ ਨੂੰ ਇਨਵਰਟਰ ਤੋਂ ਲਾਈਟ ਦਿੱਤੀ 24 ਘੰਟੇ ਚੱਲਣਗੇ ਤੇ ਘੱਟੋ-ਘੱਟ 25 ਦਿਨ ਦਾ 20 ਤੋਂ 25 ਦਿਨ ਦਾ ਸਾਡੇ ਕੋਲੇ ਇਹਦਾ ਬੈਕਅਪ ਹੈਗਾ ਅਸੀਂ ਜਿਹੜੇ ਦੋਨੋਂ ਇਲਾਕੇ ਜਿਹੜੇ ਤੇ ਦੋਨੋਂ ਇਲਾਕੇ ਜਿਹਦੇ ਸੀ ਦੋਨੋਂ ਇਲਾਕੇ ਤਾਂ ਜਿਹੜੇ ਸਾਡੇ ਡਰੱਗ ਸਪੌਟ ਏਰੀਆ ਹੈਗਾ ਜਿੱਥੇ ਸਾਨੂੰ ਕੰਪਲੇਨਟਸ ਆ ਰਹੇ ਅਸੀਂ ਤੁਹਾਡੇ ਰਾਹੀਂ ਵੀ ਪਤਾ ਲੱਗਦਾ ਸੀ ਲੋਕੀ ਦੱਸਦੇ ਸਾਨੂੰ ਤਾਂ ਇੱਥੇ ਫਿਲਹਾਲ ਅਸੀਂ ਇਹਨਾਂ ਨੂੰ ਕਵਰ ਕੀਤਾ ਹੈਗਾ ਤਾਂ ਜੋ ਇਸ ਤਰ੍ਹਾਂ ਦਾ ਕੋਈ ਇੱਥੇ ਮਾੜਾ ਬੰਦਾ ਨਾ ਆਵੇ ਸ਼ਰਾਰਤੀ ਬੰਦਾ ਨਾ ਆਵੇ ਨਸ਼ਾ ਖਰੀਦਣ ਨਾ ਆਵੇ ਨਿਗਰਾਨੀ ਸਾਡੀ ਚੱਲੀ ਜਾ ਰਹੀ ਹੈ